ਇਹ ਜੋ ਸਾਹਮਣੇ ਬਿਲਡਿੰਗ ਦਿਖ ਰਹੀ ਆ, ਇਹ ਗਿਆਨ ਸਾਗਰ ਹਸਪਤਾਲ, ਉਹਦਾ ਪਿਛਲਾ ਪਾਸਾ, ਬੈਕ ਸਾਈਡ। ਜਦੋਂ ਆਪਾਂ ਆਹ ਸੜਕ ਹੈਗੀ, ਜਾਂਸਲੀ ਤੋਂ ਆ ਰਹੇ ਹਾਂ ਆਪਾਂ, ਜਾਂਸਲੀ ਤੋਂ ਜਦੋਂ ਇੱਧਰ ਪਾਸੇ ਨੂੰ ਆਪਾਂ ਜਾਂਸਲੀ ਨੂੰ ਜਾਵਾਂਗੇ ਨਾ, ਇਹ ਬੈਕ ਸਾਈਡ ਆ ਗਈ ਗਿਆਨ ਸਾਗਰ ਦੀ। ਸੋ ਅੱਜ ਅਸੀਂ ਇੱਥੇ ਆਏ ਸੀਗੇ, ਕਈ ਪਿੰਡ ਵਾਸੀਆਂ ਨੇ ਸਾਨੂੰ ਕਈ ਦਿਨ ਤੋਂ ਫੋਨ ਆ ਰਹੇ ਸੀਗੇ ਤੇ ਆ ਕੇ ਇਸ ਸੜਕ ਦਾ ਜਿਹੜਾ ਆਪਾਂ ਨੇ ਹਾਲ ਦੇਖਣਾ। ਇਹ ਸੜਕ ਪਿਛਲੇ ਸਾਲ ਜੋ ਬਰਸਾਤਾਂ ਪਈਆਂ ਸੀਗੀਆਂ, ਉਸ ਦੇ ਵਿੱਚ ਜ਼ਿਆਦਾ ਪਾਣੀ ਆਉਣ ਕਰਕੇ ਇਹ ਸੜਕ ਬੁਰੀ ਤਰ੍ਹਾਂ ਤਹਿਸ ਨਹਿਸ ਹੋ ਗਈ ਸੀਗੀ। ਆਹ ਦੇਖੋ, ਆਹ ਸਾਰੀ ਸੜਕ ਦੇਖੋ, ਇੱਥੋਂ ਖਾਰ ਪੈ ਕੇ ਸੜਕ ਦਾ ਬੁਰਾ ਹਾਲ ਹੋ ਗਿਆ ਸੀਗਾ। ਇਹ ਕੋਈ ਇੰਨਾ ਕੁ ਟੁਕੜਾ ਨਹੀਂ ਹੈਗਾ, ਇਹ ਘੱਟੋ ਘੱਟ 1.5-2 ਕਿਲੋਮੀਟਰ ਦਾ ਟੁਕੜਾ ਗਾ, ਜੋ ਤੁਹਾਨੂੰ ਦਿਖਾਵਾਂਗੇ ਅੱਜ ਅਸੀਂ ਇੱਥੋਂ ਤੱਕ।
ਇਹਦੇ ਲਾ ਕੇ 2 ਘੰਟੇ
ਤੇ ਇੱਕ ਸਾਲ ਹੋ ਗਿਆ, ਸ਼ਾਸਨ ਪ੍ਰਸ਼ਾਸਨ ਨੇ ਇਸ ਸੜਕ ਦੀ ਸਾਰ ਨਹੀਂ ਲਈ ਹੈਗੀ।
ਹੈਲੋ, ਸਤਿ ਸ਼੍ਰੀ ਅਕਾਲ ਜੀ। ਮੈਂ ਦੀਪਕ ਬਾਂਸਲ ਪਾਤੜਾਂ ਸ਼ਹਿਰ ਦਾ ਰਹਿਣ ਵਾਲਾ ਹਾਂ, ਜ਼ਿਲ੍ਹਾ ਪਟਿਆਲੇ ਦਾ।
ਤੇ ਪਿੰਡ ਵਾਸੀਆਂ ਦਾ ਕਹਿਣਾ ਸੀਗਾ ਕਿ ਦੁਬਾਰਾ ਜਿਹੜੀਆਂ ਬਾਰਿਸ਼ਾਂ, ਉਹ ਮੌਨਸੂਨ ਫਿਰ ਸ਼ੁਰੂ ਹੋਣ ਵਾਲੀ ਆ, ਕਿਸੇ ਵੀ ਟਾਈਮ ਜਿਹੜੀ ਮੌਨਸੂਨ ਆ ਉਹ ਪੰਜਾਬ ਦੇ ਵਿੱਚ ਜਾਂ ਇਸ ਏਰੀਏ ਦੇ ਵਿੱਚ ਆ ਸਕਦੀ ਆ।
ਤੇ ਜਿਹੜਾ ਮੇਰਾ ਪਾਤੜਾਂ ਸ਼ਹਿਰ ਹੈ, ਪੈਂਦਾ ਹੈ। ਗੱਲ ਇੱਦਾਂ ਜੀ, ਮੈਂ ਪਿਛਲੇ ਸਾਲ 2023 ਦੇ ਵਿੱਚ ਨਵੰਬਰ ਦੇ ਮਹੀਨੇ ਦੇ ਵਿੱਚ ਸੋਸ਼ਲ ਮੀਡੀਆ
ਪਰ ਜਿਹੜਾ ਸੜਕ ਆ ਗਈ, ਇੱਕ ਸਾਲ ਹੋ ਗਿਆ ਇਸ ਸੜਕ ਨੂੰ ਸ਼ਾਸਨ ਪ੍ਰਸ਼ਾਸਨ ਨੇ ਬਿਲਕੁਲ ਧਿਆਨ ਨਹੀਂ ਦਿੱਤਾ।
ਡਿਮਾਂਡ ਕਰਨ ਲੱਗ ਗਈ। ਮੈਂ ਉਹਨਾਂ ਨੂੰ
ਜੇਕਰ ਇਹਨਾਂ ਬਾਰਿਸ਼ਾਂ ਦੇ ਵਿੱਚ ਵੀ ਤੇਜ਼ ਬਾਰਿਸ਼ ਆ ਗਈ ਤਾਂ ਇਸ ਸੜਕ ਦਾ ਮੇਰਾ ਖਿਆਲ ਕਾਫੀ ਬੁਰਾ ਹਾਲ ਹੋ ਜਾਏਗਾ।
ਸ਼ਹਿਰ ਬਲੈਕਮੇਲਿੰਗ ਕਰਦੇ ਸੀ, ਤਾਂ ਮੇਰੀ ਜਾਣ ਪਹਿਚਾਣ ਹੋਣ ਦੇ ਬਾਵਜੂਦ ਵੀ ਮੈਂ ਬਰਾੜ ਜੀ ਦੇ ਦਫ਼ਤਰ ਦੇ ਵਿੱਚ ਸੰਪਰਕ ਕੀਤਾ।
ਆਹ ਦੇਖੋ, ਇਹ ਵੀ ਪਿੰਡ ਵਾਸੀਆਂ ਨੇ ਇੱਥੇ ਮਾੜਾ ਮੋਟਾ ਮਲਬਾ ਜਿਹਾ ਗਿਰਿਆ ਹੋਇਆ ਇਹ ਸਿਰੇ ਤੱਕ।
ਉਹਨਾਂ ਦੇ ਜਿਹੜੇ ਦਫ਼ਤਰ ਦੇ ਵਿੱਚ ਜਸਪਾਲ ਸਿੰਘ ਜੀ ਨੇ, ਉਹਨਾਂ ਨੇ ਮੇਰੀ ਸਾਰੀ ਗੱਲ ਬਹੁਤ ਧਿਆਨ ਨਾਲ ਸੁਣੀ ਤੇ ਮੇਰੇ ਨਾਲ ਬਿਨਾਂ ਜਾਣ ਪਹਿਚਾਣ ਤੋਂ ਉਹਨਾਂ ਨੇ ਮੇਰੀ ਬਹੁਤ ਸਪੋਰਟ ਕੀਤੀ।
ਆਹ ਦੇਖੋ, ਇਹ ਘੱਟੋ ਘੱਟ 1.5 ਕਿਲੋਮੀਟਰ ਦਾ ਟੁਕੜਾ ਗਾ ਅੱਗੇ ਜਾ ਕੇ। ਤੇ ਇਸੇ ਤਰ੍ਹਾਂ ਇਹ ਦੇਖੋ, ਇਹ ਵਾਲਾ ਇਸ ਪਾਸੇ ਨੂੰ। ਇਹ ਸਾਹਮਣੇ ਗਿਆਨ ਸਾਗਰ ਦੀ ਬਿਲਡਿੰਗ ਆ, ਬੈਕ ਸਾਈਡ ਆ ਇਹਦੇ।
ਫੋਨ ਤੇ ਗੱਲ ਹੋਈ, ਉਹਨਾਂ ਨੇ ਸਾਨੂੰ ਕਿਹਾ ਵੀ
ਜਦੋਂ ਆਪਾਂ ਰਾਜਪੁਰਾ ਬਨੂੜ ਜੀਟੀ ਰੋਡ ਤੋਂ ਥੱਲੇ ਨੂੰ ਉਤਰਦੇ ਹਾਂ ਜਾਂਸਲੇ ਨੂੰ, ਜਾਂਸਲੇ ਤੋਂ ਜਦੋਂ ਜਾਂਸਲੇ ਨੂੰ ਆਉਂਦੇ ਹਾਂ ਆਪਾਂ, ਉਹ road ਆ ਇਹ ਸੜਕ ਅੱਗੇ ਪਿੰਡਾਂ ਵਿੱਚ ਨੂੰ ਨੜਿਆਲੀ, ਹੁਲਕਾ, ਭਟੀਰਸ ਨੂੰ ਚਲੀ ਜਾਂਦੀ ਆ।
ਸਾਥ ਦੇਵਾਂਗੇ। ਦਿਨ ਮੇਰਾ
ਸੋ ਇਹ ਦੇਖੋ, ਇਹ ਸ਼ਾਸਨ ਪ੍ਰਸ਼ਾਸਨ ਨੂੰ ਬੇਨਤੀ ਪਿੰਡ ਵਾਸੀ ਕਰ ਰਹੇ ਸੀਗੇ ਕਿ ਬਾਰਿਸ਼ਾਂ ਤੋਂ ਪਹਿਲਾਂ ਪਹਿਲਾਂ ਜੋ ਇੱਥੇ ਕੋਈ ਮਲਬਾ ਮੁਲਬਾ ਗਿਰ ਜਾਵੇ, ਸੜਕ ਦੁਬਾਰੇ ਤਾਂ ਨਹੀਂ ਬਣਨੀ।
ਇਹ ਬਰਸਾਤ
ਲੇਕਿਨ ਪਿੰਡ ਵਾਸੀ ਕਹਿ ਰਹੇ ਆ ਕਿ ਜੇਕਰ ਬਾਰਿਸ਼ਾਂ ਇਸ ਵਾਰੀ ਪੈਣਗੀਆਂ ਤਾਂ ਇਹ ਜਿਹੜੀ ਸੜਕ ਆ, ਇਹ ਬਿਲਕੁਲ ਟੁੱਟ ਜਾਵੇਗੀ ਬਾਰਿਸ਼ਾਂ ਦੇ ਵਿੱਚ। ਇੱਕ ਸਾਲ ਹੋ ਗਿਆ, ਕੋਈ ਸਰਕਾਰੀ ਅਧਿਕਾਰੀ, ਕੋਈ ਮਹਿਕਮਾ ਇਸ ਸੜਕ ਦੀ ਸਾਰ ਲੈਣ ਨਹੀਂ ਆਇਆ। ਆ ਦੇਖੋ,
ਗੱਡੀ ਲਪੜਤਾ ਹੋ।
ਇਹ ਸਾਰੀ ਬਹੁਤ ਹੀ ਨਾਜ਼ੁਕ ਹਾਲਤ ਬਣੀ ਹੋਈ ਹੈ ਇਸ ਦੀ।
ਅੱਛਾ।
ਕੋਈ ਓਪਰਾ ਬੰਦਾ ਰਾਤ ਬਰਾਤ ਜੇ ਇੱਥੇ ਨੂੰ ਆ ਜਾਵੇ, ਉਸ ਨਾਲ ਕੋਈ ਵੀ ਕੋਈ ਹਾਦਸਾ ਜਿਹੜਾ ਹੈ ਵਾਪਰ ਸਕਦਾ।
ਅੱਛਾ।
ਸੋ ਸਾਡੇ ਨਾਲ ਇੱਥੇ ਕੁਝ ਪਿੰਡ ਵਾਸੀ ਵੀ ਸੀਗੇ, ਉਹਨਾਂ ਨਾਲ ਵੀ ਗੱਲ ਕਰਾਂਗੇ ਆਪਾਂ। ਉਹਨਾਂ ਨੇ ਹੀ ਸਾਨੂੰ ਅੱਜ ਸੁਨੇਹਾ ਲੈ ਕੇ ਬੁਲਾਇਆ ਸੀਗਾ। ਆਹ ਦੇਖੋ, ਸੜਕ ਦੇ ਕੰਢੇ ਦੇਖੋ, ਇਹ ਬਿਲਕੁਲ ਮਿੱਟੀ ਜਿਹੜੀ ਹੈ, ਇੱਕ ਸਾਲ ਹੋ ਗਿਆ ਇਸ ਨੂੰ। ਇੱਕ ਸਾਲ ਦੇ ਵਿੱਚ ਸਰਕਾਰ ਇੱਥੇ ਨੂੰ ਕੋਈ ਮੰਤਰੀ, ਸੰਤਰੀ, ਸਰਕਾਰੀ ਅਧਿਕਾਰੀ, ਕੋਈ ਮਹਿਕਮਾ, ਕੋਈ PWD,
ਤਾਂ ਮਿੱਟੀ ਕੀ ਮਾਧੋ ਹੈ, ਉਹਨੇ ਕੁਝ ਨਹੀਂ ਕਰਨਾ।
ਕੋਈ ਹੋਰ ਪ੍ਰਸ਼ਾਸਨਿਕ ਅਧਿਕਾਰੀ ਇਸ ਪਾਸੇ ਨੂੰ ਨਹੀਂ ਆਇਆ।
ਇਹ ਖੱਡਾ 10 ਫੁੱਟ ਡੂੰਘਾ ਹੈ।
ਹਾਂਜੀ, ਅੱਛਾ, ਇਹ 10 ਫੁੱਟ ਡੂੰਘਾ।
10 ਫੁੱਟ ਡੂੰਘਾ ਬਾਈ ਕਰੇ।
ਵਾਹ ਜੀ ਵਾਹ। ਬਾਈ ਜੀ, ਕਿਸ ਤਰ੍ਹਾਂ ਇਹ ਜਿਹੜਾ ਸੜਕ ਆਪਾਂ ਦੇਖ ਰਹੇ ਹਾਂ ਪਿਛਲੇ ਸਾਲ ਤੋਂ, ਬਾਈ ਜੀ ਤੁਸੀਂ ਆਵੇ ਨਾਲ ਹੀ, ਕਾਫੀ ਬੁਰਾ ਹਾਲ ਹੋਇਆ ਵਾ, ਇੱਕ ਸਾਲ ਹੋ ਗਿਆ ਇਸ ਨੂੰ, ਬਾਰਿਸ਼ਾਂ ਫਿਰ ਤਿਆਰ ਆ।
ਸਾਲ ਹੋ ਗਿਆ ਪੂਰਾ ਜੀ।
ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ ਇਸ ਤਰ੍ਹਾਂ ਸਰਕਾਰ ਕੋਲ ਤੁਸੀਂ ਕੋਈ ਮਾੜੀ ਮੋਟੀ ਕੋਈ ਮੰਗ, ਕੋਈ ਡਿਮਾਂਡ, ਕੋਈ ਐਪਲੀਕੇਸ਼ਨ ਲਾਈ ਕਿ ਨਹੀਂ ਲਾਈ ਕਿਸੇ ਮਹਿਕਮੇ ਕੋਲ?
ਇਹ ਐਮਐਲਏ ਨੀਨਾ ਮਿੱਤਲ ਕਹਿੰਦੇ ਦੇਖ ਕੇ ਗਈ ਹੈ ਬਕਾਇਦਾ, ਉਹਨਾਂ ਨਾਲ ਕੋਈ ਮੀਡੀਆ ਵਾਲੇ ਵੀ ਆਏ ਸੀ ਜਿਹੜੇ ਉਹ ਕਹਿੰਦੇ ਵੀ ਬਣਾ ਕੇ ਮੂਵੀ ਮਾਵੀ ਲੈ ਗਏ ਆ, ਪਰ ਅਸ ਕੰਮ ਕੋਈ ਨਹੀਂ ਹੋਇਆ।
ਹਾਂ
ਔਰ ਇਹ ਸੜਕ ਹੁਣ ਜਿਹੜਾ ਹੁਣ ਬਰਸਾਤ ਹੈ, ਇਹ ਚੱਲ ਨਹੀਂ ਸਕਦੀ, ਇਹ ਸਾਰੀ ਟੁੱਟ ਜਾਣੀ ਹੈ।
ਹੂੰ ਹੂੰ
ਤਾਂ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਦਾ ਹੁਣ ਧਿਆਨ ਕਰੇ ਜੇ, ਨਹੀਂ ਇਹ ਤਾਂ 5-10 ਦਿਨ ਰਹਿ ਗਏ, 5-10 ਦਿਨ ਬਾਅਦ ਜੇ ਬਰਸਾਤ ਚੱਜ ਨਾਲ ਪੈ ਗਈ, ਇਹ ਸੜਕ ਨਹੀਂ ਬਚਦੀ। 15 ਪਿੰਡਾਂ ਦੀ ਸੜਕ ਹੈ, 15 ਪਿੰਡਾਂ ਦਾ ਰਸਤਾ ਬੰਦ ਹੋ ਜਾਣਾ ਬਿਲਕੁਲ।
ਠੀਕ ਹੋ ਜੀ। ਚਲੋ ਅਸੀਂ ਵੀ ਆਪਣੇ ਮਾਧਿਅਮ ਰਾਹੀਂ ਸਰਕਾਰ ਨੂੰ ਬੇਨਤੀ ਕਰਾਂਗੇ ਕਿ ਆਹ ਦੇਖੋ ਸੜਕ ਦਾ ਬੁਰਾ ਹਾਲ ਆ। ਆਹ ਦੇਖੋ, ਕੋਈ ਬੰਦਾ ਜਾਣੇ ਅਣਜਾਣੇ ਵਿੱਚ ਵੀ ਇੱਕ ਰਾਤ ਬਰਾਤ, ਦੱਸ ਰਹੇ ਆ ਕਿ ਇੱਕ ਬੰਦੇ ਦੀ ਇੱਥੇ ਗਿਰ ਕੇ ਬਾਂਹ ਟੁੱਟ ਗਈ ਪਹਿਲਾਂ।
ਬਾਂਹ ਟੁੱਟ ਗਈ ਬੰਦੇ ਦੀ ਗਿਰ ਕੇ।
ਇੱਕ ਟੈਂਪੂ ਪਲਟ ਗਿਆ ਜੀ।
ਆਹ ਜਿਹੜਾ ਪਾਣੀ ਖੜਿਆ ਹੈਗਾ, ਇਹ 8-9 ਫੁੱਟ ਡੂੰਘਾ ਇੱਥੇ ਥੱਲੇ, ਬਹੁਤ ਡੂੰਘਾਈ ਹੈ ਇਸ ਦੀ, ਤੇ ਜੇ ਕੋਈ ਬੰਦਾ ਉਧਰ ਉਧਰ ਹੋ ਜਾਵੇ ਤੇ ਕਾਫੀ ਮੁਸ਼ਕਲ ਹੋ ਜਾਂਦੀ ਆ।
ਨੁਕਸਾਨ ਹੋ ਗਿਆ ਬਹੁਤ।
ਸੋ ਸਰਕਾਰ ਨੂੰ ਬੇਨਤੀ ਹੈ ਕਿ ਬਾਰਿਸ਼ਾਂ ਤੋਂ ਪਹਿਲਾਂ ਪਹਿਲਾਂ ਇਸ ਸੜਕ ਦੀ ਗੌਰ ਕਰੇ ਆ ਕੇ ਕੋਈ, ਤੇ ਨਹੀਂ ਤਾਂ ਇਸ ਬਾਰਿਸ਼ ਦੇ ਵਿੱਚ ਜਿਹੜੀ ਇਸ ਸੜਕ ਆ, ਇਸ ਦਾ ਬਹੁਤ ਬੁਰਾ ਹਾਲ ਹੋਣਾ ਗਾ। ਆਹ ਦੇਖੋ ਕੰਢੇ, ਸੜਕ ਦੇ ਕੰਢੇ ਸਾਰੇ, ਇੱਕ ਸਾਲ ਹੋ ਗਿਆ ਇਸ ਨੂੰ। ਇੱਕ ਸਾਲ ਦੇ ਵਿੱਚ ਕੋਈ ਸਰਕਾਰੀ ਨੁਮਾਇੰਦਾ, ਕੋਈ ਸ਼ਾਸਨ ਪ੍ਰਸ਼ਾਸਨ ਦਾ ਅਧਿਕਾਰੀ, ਸਾਰੇ ਏਸੀ ਕਮਰਿਆਂ ਵਿੱਚ ਦਫ਼ਤਰਾਂ 'ਚ ਬੈਠੇ ਆ। ਆਹ ਦੇਖੋ, ਹਾਲ ਦੇਖੋ, ਵਾਹ ਜੀ ਵਾਹ, ਸੜਕ ਦੇਖੋ। ਇਹਨੂੰ ਆਖਰ ਠੀਕ ਕੌਣ ਕਰੇਗਾ? ਇਹਦਾ ਜਵਾਬਦੇਹ ਕੌਣ ਆ? ਕੋਈ ਜਵਾਬਦੇਹ ਨਹੀਂ ਇੱਥੇ ਹੈਗਾ। ਆ ਪਿੰਡ ਵਾਲੇ ਦੱਸ ਰਹੇ ਆ ਕਿ ਇੱਥੇ ਐਮਐਲਏ ਸਾਹਿਬ ਇੱਕ ਵਾਰ ਆਏ ਸੀਗੇ ਤੇ ਪਰ ਸੜਕ ਤਾਂ ਨਹੀਂ ਠੀਕ ਬਣੀ, ਸੜਕ ਤਾਂ ਉਸੇ ਤਰ੍ਹਾਂ ਗੀ।
18 ਫੁੱਟ ਬਣਨੀ ਚਾਹੀਦੀ ਹੈ। ਗੱਡੀ
ਇਹ ਆਹ ਦੇਖੋ ਜੀ, ਹੁਣ ਦੱਸੋ, ਇਹ ਆਹ ਦੇਖੋ, ਇੱਕ ਸਾਲ ਹੋ ਗਿਆ, ਕੋਈ ਮਹੀਨਾ 2 ਮਹੀਨੇ ਦੀ ਗੱਲ ਨਹੀਂ ਹੈਗੀ, ਇੱਕ ਸਾਲ। ਦੁਬਾਰਾ ਮੌਨਸੂਨ ਬਾਰਿਸ਼ਾਂ ਸ਼ੁਰੂ ਹੋਣੇ ਵਾਲੀਆਂ, ਕਿਸੇ ਵੀ ਟਾਈਮ ਮੌਨਸੂਨ ਜਿਹੜੀ ਉਹ ਦਸਤਕ ਦੇ ਸਕਦੀ ਇਸ ਇਲਾਕੇ ਦੇ ਵਿੱਚ। ਆਹ ਸਾਹਮਣੇ ਰੋਡ ਜਾ ਰਿਹਾ ਜਾਂਸਲੇ ਨੂੰ, ਅੱਗਾ ਜੀਟੀ ਰੋਡ ਆ ਜਾਂਦਾ ਗਾ। ਇਹ ਸਾਹਮਣੇ ਗਿਆਨ ਸਾਗਰ ਹਸਪੀਟਲ ਦੀ ਬੈਕ ਸਾਈਡ ਆ ਇਹ। ਤੇ ਇਸੇ ਤਰ੍ਹਾਂ ਇੱਥੋਂ ਜਾ ਕੇ ਇਹ ਸਾਹਮਣਾ ਜਾਂਸਲੀ, ਨੰਡਿਆਲੀ, ਹੁਲਕਾ, ਖਾਨਪੁਰ, ਅੱਗੇ ਖੇੜਾ ਮਾਨਕਪੁਰ ਨੂੰ ਇਹ ਸੜਕ ਜਿਹੜੀ ਆ, ਭਟੀਰਸ ਨੂੰ, ਉੜਦਣ ਨੂੰ, ਖਰੋਲੇ ਨੂੰ ਲੰਘ ਜਾਂਦੀ ਆ। ਕਾਫੀ ਪਿੰਡਾਂ ਦੀ ਆਣੀ ਜਾਣੀ ਇਸ ਪਾਸੇ ਨੂੰ। ਪਰ ਸਰਕਾਰ ਇੱਕ ਸਾਲ ਤੋਂ ਕੁੰਭਕਰਨੀ ਨੀਂਦ ਸੁੱਤੀ ਪਈ ਆ, ਪਤਾ ਨਹੀਂ ਕਦੋਂ ਇਹ ਸੜਕ ਬਣੇ। ਸੋ ਅਸੀਂ ਆਪਣੇ ਮਾਧਿਅਮ ਰਾਹੀਂ ਸਰਕਾਰ ਨੂੰ ਬੇਨਤੀ ਕਰਾਂਗੇ ਕਿ ਬਾਰਿਸ਼ਾਂ ਤੋਂ ਪਹਿਲਾਂ ਪਹਿਲਾਂ ਜੇ ਸੜਕ ਨਹੀਂ ਬਣ ਸਕਦੀ ਤਾਂ ਇੱਥੇ ਕਮ ਸੇ ਕਮ ਮਿੱਟੀ ਪਵਾ ਕੇ ਲੋਕਾਂ ਦੀ ਜਾਨ ਔਰ ਮਾਲ ਦੀ ਰੱਖਿਆ ਕੀਤੀ ਜਾਵੇ, ਤੇ ਨਹੀਂ ਤੇ ਇੱਥੇ ਦੱਸ ਰਹੇ ਸਾਥੀ ਕਿ ਇੱਕ ਮੋਟਰਸਾਈਕਲ ਵਾਲਾ ਪਲਟ ਗਿਆ, ਉਹਦੀ ਬਾਂਹ ਟੁੱਟ ਗਈ ਸੀ। ਇਸ ਪਾਣੀ ਦੇ ਵਿੱਚ ਕਹਿੰਦੇ ਇੱਕ ਟੈਂਪੂ ਪਲਟ ਗਿਆ ਸੀਗਾ, ਉਹਨਾਂ ਦੇ ਵੀ ਸੱਟਾਂ ਲੱਗੀਆਂ ਬੰਦਿਆਂ ਦਾ।
ਹਾਂਜੀ।
ਜਦੋਂ ਇੱਥੇ ਜੀ ਫਿਰ ਆਏ ਸੀਗੇ ਅਧਿਕਾਰੀ ਜਸਵੀਰ ਸਿੰਘ, ਕੀ ਬੋਲ ਗਏ ਸੀਗੇ ਫਿਰ ਉਹ? ਜਸਵੀਰ ਜੀ, ਜਦੋਂ ਇੱਥੇ ਐਮਐਲਏ ਸਾਹਿਬ ਆਏ ਸੀਗੇ, ਤੁਸੀਂ ਦਿਖਾਇਆ ਵਾਕਿਆ, ਕੀ ਕਹਿ ਕੇ ਗਏ ਸੀ ਫਿਰ ਇੱਥੇ?
ਨਹੀਂ, ਮੈਂ ਤਾਂ ਨਹੀਂ ਸੀ, ਪਿੰਡ ਦੇ ਲੋਕਾਂ ਨੇ ਦਿਖਾਇਆ।
ਅੱਛਾ।
ਤੇ ਉਹ ਕਹਿੰਦੇ, ਕਹਿ ਕੇ ਗਏ ਸੀ ਵੀ ਹੁਣ ਵੀ ਅਸੀਂ ਠੀਕ ਕਰਵਾ ਦੂੰਗੇ। ਉਹ ਗੱਲ ਨੂੰ ਵੀ ਵੋਟਾਂ ਤੋਂ ਪਹਿਲਾਂ ਦੀ ਗੱਲ ਹੈ ਮੇਰਾ ਖਿਆਲ ਇਹ।
ਅੱਛਾ।
ਤੇ ਉਹ ਵੀ ਮੇਰੇ ਖਿਆਲ 3-4 ਮਹੀਨੇ ਹੋ ਗਏ। ਉਦੋਂ ਦਾ ਕੋਈ ਪ੍ਰਸ਼ਾਸਨ, ਕੋਈ ਮਿੱਟੀ ਤੱਕ ਨਹੀਂ ਕਿਸੇ ਨੇ ਗਰਵਾਈ। ਹਾਂ, ਔਰ ਘੱਟੋ ਘੱਟ ਇਹ 18 ਫੁੱਟ ਹੋਣੀ ਚਾਹੀਦੀ ਹੈ ਔਰ ਹੈ ਵੀ ਬਹੁਤ ਛੋਟੀ ਹੈ ਸੜਕ, ਜੇ ਮੂਹਰੇ ਗੱਡੀ ਆ ਜੇ ਤਾਂ ਬੜਾ ਲੰਘਣਾ ਔਖਾ ਹੈ। ਹਾਂ। ਇਹ 18 ਫੁੱਟ ਜਿਹੜੀ ਚੌੜੀ ਹੋਣੀ ਚਾਹੀਦੀ ਹੈ ਵਧੀਆ। ਠੀਕ। ਔਰ ਇਹਦਾ ਪੂਰੀ ਪ੍ਰੋਪਰ ਇਹ ਬਣ ਜਾਣੀ ਚਾਹੀਦੀ ਹੈ, ਕਿਉਂਕਿ ਜੇ ਹੁਣ ਇਹ ਬਰਸਾਤ ਆ ਗਈ, ਹੁਣ ਇਹ ਸੜਕ ਬਚਦੀ ਨਹੀਂ, ਕਿਉਂਕਿ ਇਹ ਟੁੱਟੀ ਵੀ ਤਾਂ ਹੈ ਹੀ ਹੈ। ਹੁਣ ਤਾਂ ਇਹਨੂੰ ਥੋੜੇ ਜਿਹੇ ਹੁਲਾਰੇ ਦੀ ਲੋੜ ਹੈ, ਵੀ ਇਹਨੇ ਖਤਮ ਹੋ ਜਾਣਾ ਸੜਕ ਨੇ। 15 ਪਿੰਡਾਂ ਦਾ ਜਿਹੜਾ ਰਸਤਾ ਉਹ ਬੰਦ ਹੋ ਜਾਊਗਾ।
ਸੋ ਬੇਨਤੀ ਹੈ, ਹੁਣ ਬੇਨਤੀ ਉਹ ਕਰ ਸਕਦੇ ਆ, ਹੋਰ ਤਾਂ ਅਸੀਂ ਕੁਝ ਨਹੀਂ ਕਰ ਸਕਦੇ, ਬੇਨਤੀ ਉਹ ਕਰ ਸਕਦੇ ਹਾਂ।
ਆਹੋ, ਵੋਟਾਂ ਦੇ ਬਾਅਦ ਤਾਂ ਬੇਨਤੀ।
ਹਾਂ, ਵੋਟਾਂ ਤੋਂ ਬਾਅਦ ਤਾਂ ਬੇਨਤੀ ਹੋਇਆ।
ਬੇਨਤੀ ਹੁੰਦੀ।
ਕਿਉਂਕਿ ਹੋਰ ਇਹ ਹੁਣ ਤਾਂ ਬਾਪੂ ਬਣ ਗਏ ਨਾ ਸਾਡੇ।
ਹਾਂ, ਹਾਂ, ਹਾਂ।
ਇਸ ਕਰਕੇ ਵੀ ਹੁਣ ਵੀ ਜੇ ਹੁਣ ਇਹਨਾਂ ਨੂੰ ਮਾੜੀ ਮੋਟੀ ਕੋਈ ਹੈ ਲਿਹਾਜ਼ ਲੋਕਾਂ ਨਾਲ, ਜਿਨ੍ਹਾਂ ਨੇ ਵੋਟਾਂ ਪਾ ਕੇ ਇਹਨਾਂ ਨੂੰ ਬਣਾਇਆ, ਤਾਂ ਉਹ ਇਹਨਾਂ ਦਾ ਧਿਆਨ ਕਰਨ। ਇਹ ਕੰਮ ਸਰਕਾਰ ਨੇ, ਸਰਕਾਰ ਹੀ ਕਰੂਗੀ, ਬੰਦੇ ਤਾਂ ਕਰ ਨਹੀਂ ਸਕਦੇ।
ਇਹ ਦੂਜਾ ਰਸਤਾ ਜੀ, ਇਹ ਸਾਹਮਣੇ ਨੰਡਿਆਲੀ ਪਿੰਡ ਹੈਗਾ। ਨੰਡਿਆਲੀ ਦੇ ਨਾਲ ਹੀ ਇੱਧਰ ਭਟੀਰਸ ਆ ਜੀ, ਇਹ ਭਟੀਰਸ road ਆ, ਨੰਡਿਆਲੀ ਤੋਂ ਭਟੀਰਸ ਨੂੰ ਜਦੋਂ ਆਪਾਂ ਜਾਂਦੇ ਹੈਗੇ। ਇਹ ਆਹ ਦੇਖੋ, ਹਾਲ ਦਿਖਾਈਏ ਤੁਹਾਨੂੰ ਸੜਕ ਦਾ ਅੱਜ। ਇਹ ਪਿਛਲੇ ਸਾਲ ਦੀ ਸੜਕ ਟੁੱਟੀ ਹੋਈ ਹੈ, ਇੱਕ ਸਾਲ ਹੋ ਗਿਆ ਇਸ ਨੂੰ। ਦੁਬਾਰੇ ਬਾਰਸਾਂ ਸ਼ੁਰੂ ਹੋਣ ਵਾਲੀਆਂ, ਕਿਸੇ ਵੀ ਟਾਈਮ ਜਿਹੜੀ ਆ ਬਾਰਸ ਉਹ ਆ ਸਕਦੀ ਆ। ਔਰ ਸੜਕ ਦਾ ਹਾਲ ਦੇਖੋ, ਕੰਢਿਆਂ ਦੇ ਉੱਤੇ ਕਿਸ ਤਰ੍ਹਾਂ ਮਤਲਬ ਪਿਛਲੇ ਸਾਲ ਪਾਣੀ ਨੇ ਸੜਕ ਨੂੰ ਖੋਰ ਕੇ ਰੱਖਤਾ। ਆਹ ਦੇਖੋ, ਸਿਰੇ ਤੱਕ ਆ ਘੱਟੋ ਘੱਟ 1 ਕਿਲੋਮੀਟਰ ਦਾ, ਅੱਧਾ ਪੌਣਾ ਕਿਲੋਮੀਟਰ ਦਾ ਟੁਕੜਾ ਆ। ਸਰਕਾਰ ਇੱਥੇ ਵੀ ਹਾਲੇ ਤੱਕ ਨਹੀਂ ਪਹੁੰਚੀ ਹੈਗੀ ਇੱਕ ਸਾਲ ਦੇ ਵਿੱਚ। ਆਹ ਦੇਖੋ, 5-5 ਫੁੱਟ ਖਾਈ, ਡੂੰਘਾ ਟੋਆ। ਤੇ ਜੇ ਇੱਥੇ ਕੋਈ ਜਾਣੇ ਅਣਜਾਣੇ ਵਿੱਚ ਬੰਦਾ ਰਾਤ ਬਰਾਤ ਗਿਰ ਜਾਵੇ ਤੇ ਮੇਰਾ ਖਿਆਲ ਆ ਬਚਣਾ ਮੁਸ਼ਕਲ ਹੋ ਜਾਊਗਾ ਉਸਦਾ। ਆਹ ਸਾਰਾ ਟੁਕੜਾ ਸਿਰੇ ਤੱਕ, ਆਹ ਦੇਖੋ, ਇਹ ਪੁਲੀ ਕਿੰਨੇ ਥੱਲੇ ਰਹਿ ਗਈ। ਅੱਗੇ ਜਾ ਕੇ ਆਹ ਸਾਰਾ ਸਿਰੇ ਤੱਕ, ਪਿੰਡ ਤੱਕ ਟੁੱਟਿਆ ਹੋਇਆ ਪੂਰਾ ਇਹ ਰਸਤਾ। ਇੱਕ ਸਾਲ ਹੋ ਗਿਆ, ਇੱਥੇ ਕਿਸੇ ਸਰਕਾਰ ਦਰਬਾਰ ਨੇ, ਕੋਈ ਸ਼ਾਸਨ ਪ੍ਰਸ਼ਾਸਨ ਦਾ ਅਧਿਕਾਰੀ ਇਸ ਸੜਕ ਦੀ ਸਾਰ ਲੈਣ ਨਹੀਂ ਆਇਆ ਜੀ। ਆਹ ਦੇਖੋ, ਸਾਡੇ ਨਾਲ ਪਿੰਡ ਦੇ ਵਸਨੀਕ ਜਸਵੀਰ ਸਿੰਘ ਸਾਡੇ ਨਾਲ ਹਾਜ਼ਰ ਆ। ਆਪਾਂ ਉਹਨਾਂ ਨੂੰ ਪੁੱਛਦੇ ਆ। ਜਸਵੀਰ ਸਿੰਘ ਜੀ, ਕਦੇ ਸਰਕਾਰ ਨੂੰ ਕੋਈ ਮਾੜੀ ਮੋਟੀ ਤੁਸੀਂ ਕਦੇ ਕੋਈ ਮੰਗ ਨਹੀਂ ਉਠਾਈ ਵੀ ਆਹ ਹਾਲ ਦੇਖੋ ਸਾਡੀ ਸੜਕ ਦਾ ਆ ਕੇ ਜੀ?
ਹਾਂ, ਹਾਂ, ਪਿੰਡ ਦੀ ਪੰਚਾਇਤ ਨੇ ਇਹ ਮੁੱਦਾ ਜਿਹੜਾ ਉਹ ਐਮਐਲਏ ਦੇ ਧਿਆਨ ਵਿੱਚ ਲਿਆਂਦਾ ਹੋਇਆ ਔਰ ਪੰਚਾਇਤ ਨੇ ਲਿਖਤੀ ਰੂਪ ਵੀ ਦਿੱਤਾ ਹੋਇਆ ਵੀ ਇਹਨੂੰ ਠੀਕ ਕਰਿਆ ਜਾਵੇ।
ਹਾਂਜੀ।
ਹਾਂ। ਤੇ ਹਾਲਾਂਕਿ ਸਾਡੇ ਜਿਹੜਾ ਪਿੰਡ ਦਾ ਸਰਪੰਚ ਹੈ, ਉਹ ਐਕਸਪਾਇਰ ਹੋ ਗਿਆ। ਤੇ ਪਰ ਫਿਰ ਵੀ ਪ੍ਰਸ਼ਾਸਨ ਨੂੰ ਪਤਾ ਇਸ ਗੱਲ ਦਾ, ਇਹ ਸੜਕ ਖਰਾਬ ਹੈ। ਹਾਂ। ਔਰ ਇੱਕ ਸਾਲ ਤੋਂ ਖਰਾਬ ਹੈ, ਕੋਈ ਐ ਨਹੀਂ ਵੀ ਕੋਈ ਕੱਲ੍ਹ ਪਰਸੋਂ ਖਰਾਬ ਹੋਈ ਵੀ ਨਹੀਂ ਪਤਾ ਪ੍ਰਸ਼ਾਸਨ ਨੂੰ।
ਹਾਂਜੀ, ਹਾਂਜੀ।
ਇਹ ਪਤਾ ਹੈ ਸਾਰਾ। ਸੋ ਸਭ ਕੁਝ ਪਤਾ ਹੋਣ ਦੇ ਬਾਵਜੂਦ ਵੀ ਇੱਥੇ ਕੋਈ 5-10 ਟਰਾਲੀਆਂ ਮਿੱਟੀ ਜਾਂ ਕਿਸੇ ਹੋਰ ਕੋਈ ਗਟਕੇ ਵਗੈਰਾ ਦੀ ਪਾਈ ਹੁੰਦੀ ਹੈ ਤਾਂ ਘੱਟੋ ਘੱਟ ਬਚਾਓ ਤਾਂ ਹੋ ਜਾਂਦਾ।
ਜੀ।
ਹੁਣ ਇਹਦਾ ਕੋਈ ਬਚਾਓ ਨਹੀਂ। ਰਾਤ ਬਰਾਤ ਕਈ ਵਾਰੀ ਮੋਟਰਸਾਈਕਲ ਵਾਲੇ ਬੰਦੇ ਨੂੰ ਮੂਹਰੋਂ ਗੱਡੀ ਆ ਜੇ, ਹਾਂ, ਤਾਂ ਉਹ ਬੰਦਾ ਗਿਰ ਵੀ ਸਕਦਾ। ਉਹ ਪਰਲੀ ਸੜਕ ਤੇ ਮੇਰੇ ਪਿੰਡ ਦਾ ਇੱਕ ਬੰਦਾ, ਸਾਡੇ ਤਾਏ ਦਾ ਮੁੰਡਾ ਜਿਹੜਾ, ਉਹ ਮੂਹਰੇ ਤੇ ਗੱਡੀ ਆ ਗਈ, ਹਾਂ, ਉਹਨੂੰ ਜਗ੍ਹਾ ਘੱਟ ਤੀ, ਉਹ ਗਿਰ ਕੇ ਉਹਦੀ ਬਾਂਹ ਟੁੱਟ ਗਈ। ਅੱਛਾ। ਸੋ ਇਹ ਸੜਕ ਹੈ ਜਿਹੜੀ ਹੈ, ਇਹ ਵੀ ਇੰਨੀ ਖਰਾਬ ਹੈ ਵੀ ਇਹਨੂੰ ਹੁਣ ਸੰਵਾਰਿਆ ਜਾਏ ਜਿਹੜੀ, ਕਿਉਂਕਿ ਹੁਣ ਜੇ ਬਰਸਾਤ ਆ ਗਈ, ਇਹ ਸੜਕ ਬਿਲਕੁਲ ਟੁੱਟ ਜੂਗੀ, ਹੁਣ ਬਚਾਓ ਇਹਦਾ ਕੋਈ ਨਹੀਂ।
ਹਾਂ, ਜੇ ਬਾਰਿਸ਼ਾਂ ਆ ਗਈਆਂ, ਬਾਰਿਸ਼ਾਂ ਦੇ ਵਿੱਚ ਤਾਂ ਬਹੁਤ ਬੁਰਾ ਹਾਲ ਹੋ ਜਾਊਗਾ, ਰਸਤਾ ਲੋਕਾਂ ਦਾ ਲੰਘਣਾ ਔਖਾ ਹੋ ਜਾਊਗਾ।
ਆਹ ਦੇਖੋ, ਆਹ ਦੇਖੋ ਸੜਕ ਦਾ ਹਾਲ ਜੀ, ਆਹ ਕੰਢਾ ਦੇਖੋ ਸੜਕ ਦਾ। ਇਹ ਕੋਈ ਇੰਨਾ ਕੁ ਟੁਕੜਾ ਨਹੀਂ ਹੈਗਾ, ਇਹ ਪਿੰਡ ਤੋਂ ਲੈ ਕੇ ਉਹ ਉੱਥੇ ਪਿੱਛੇ ਤੋਂ ਲੈ ਕੇ ਆਹ ਸਿਰੇ ਤੱਕ ਅੱਗੇ ਜਾ ਕੇ ਘੱਟੋ ਘੱਟ ਇਹ ਕਿਲੋਮੀਟਰ ਦਾ ਟੁਕੜਾ ਗਾ। ਆਹ ਦੇਖੋ ਸਾਰਾ ਟੁਕੜਾ ਸਿਰੇ ਤੱਕ। ਸੋ ਅਸੀਂ ਆਪਣੇ ਮਾਧਿਅਮ ਰਾਹੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਜਿੰਨੇ ਜਲਦੀ ਹੁੰਦਾ ਇਹ ਦੋਹੇ ਟੁਕੜੇ, ਇੱਕ ਜਾਂਸਲੇ ਤੋਂ ਜਾਂਸਲੀ ਵਾਲਾ ਤੇ ਇਹ ਨੰਡਿਆਲੀ ਪਿੰਡ ਤੋਂ ਜਦੋਂ ਆਪਾਂ ਭਟੀਰਸ ਨੂੰ ਜਾਂਦੇ ਆਂਗੇ, ਇਹ ਟੁਕੜਾ ਗਾ।
ਭਟੀਰਸ ਨੂੰ।
ਸੋ ਇੱਕ ਸਾਲ ਦੇ ਵਿੱਚ ਕੋਈ ਆਇਆ ਨਹੀਂ ਇੱਥੇ। ਸੋ ਉਮੀਦ ਕਰਦੇ ਹਾਂ ਅਸੀਂ ਕਿ ਤੁਸੀਂ ਜਲਦੀ ਤੋਂ ਜਲਦੀ ਇੱਥੇ ਆ ਕੇ ਬਾਰਿਸ਼ਾਂ ਤੋਂ ਪਹਿਲਾਂ ਪਹਿਲਾਂ ਕੋਈ ਨਾ ਕੋਈ ਹੱਲ ਕੱਢੋਗੇ ਇਸ ਦਾ। ਧੰਨਵਾਦ ਜੀ, ਮਿਹਰਬਾਨੀ।